ਖੇਲਾ ਜਗ ਦਾ ਅਜਬ ਭੇਦ ਨਾ ਭੋਰਾ ਪਾਵੇ ਕੋਈ, ਇੱਕ ਨੇ ਚਾਲਾ ਪਾਇਆ ਇੱਕ ਹੈ ਜਗ ਤੇ ਆਵੇ ਕੋਈ। ਇੱਕ ਨੇ ਚਾਲਾ ਪਾਇਆ ਇੱਕ ਹੈ ਜਗ ਤੇ ਆਵੇ ਕੋਈ। ਇਹ ਉਹ ਰੀਤ ਹੈ ਕੁਦਰਤ ਵਾਲੀ ਚੱਲੀ ਚਿਰ ਦੀ ਆ, ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਿਸੇ ਖਜ਼ਾਨੇ ਭਰ ਲਏ ਮਨ ਵਿੱਚ ਚੈਨ ਨਾ ਭੋਰਾ ਏ, ਕਿਸੇ ਨਾ ਪੈਸਾ ਜੁੜਦਾ ਮਨ ਨੂੰ ਲੱਗਿਆ ਝੋਰਾ ਏ। ਕਿਸੇ ਨਾ ਪੈਸਾ ਜੁੜਦਾ ਮਨ ਨੂੰ ਲੱਗਿਆ ਝੋਰਾ ਏ। ਉਹ ਪੈਸੇ ਨਾਲੇ ਰੂਹ ਬਿਲਕਦੀ ਕਿੱਥੋਂ ਵਿਰਦੀ ਆ, ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਪਾ ਕੇ ਤਾਕਤ ਕਿਸੇ ਨੇ ਰੱਜ ਕੇ ਲੁੱਟਿਆ ਲੋਕਾਂ ਨੂੰ, ਸੁੱਖ ਨਾ ਕਿਤੋਂ ਥਿਆਉਂਦਾ ਬੰਦੇ ਰੂਪ ਚ ਜੋਕਾਂ ਨੂੰ। ਸੁੱਖ ਨਾ ਕਿਤੋਂ ਥਿਆਉਂਦਾ ਬੰਦੇ ਰੂਪ ਚ ਜੋਕਾਂ ਨੂੰ। ਔਲਾਦ ਵੱਲੋਂ ਉਹ ਦੁਖੀ ਜਾਂ ਜ਼ਿੰਦਗੀ ਨਰਕ ਚ ਗਿਰਦੀ ਆ, ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਵੱਡੇ ਬੰਦੇ ਬਹੁਤੇ ਦਿਲ ਵਿਰਲੇ ਦਾ ਵੱਡਾ ਬਈ, ਸਭ ਕੁਝ ਹੁੰਦਿਆਂ ਰੋਗ ਨੇ ਵੜ ਗਏ ਵਿੱਚ ਹੈ ਹੱਡਾਂ ਬਈ। ਸਭ ਕੁਝ ਹੁੰਦਿਆਂ ਰੋਗ ਨੇ ਵੜ ਗਏ ਵਿੱਚ ਹੈ ਹੱਡਾਂ ਬਈ। ਮਾਰੂ ਥਲਾਂ ਜੇ ਹਿਰਦੇ ਰੌਣਕ ਕਿੱਥੋਂ ਖਿੜਦੀ ਆ, ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਮਾਪੇ ਘਰੋਂ ਨੇ ਕੱਢ ਕੇ ਰੁਤਬਾ ਵੱਡਾ ਕਰਿਆ ਏ, ਆਪਣੀ ਵਾਰੀ ਆਉਣ ਤੇ ਲੰਬਾ ਹੋਂਕਾ ਭਰਿਆ ਏ। ਆਪਣੀ ਵਾਰੀ ਆਉਣ ਤੇ ਲੰਬਾ ਹੋਂਕਾ ਭਰਿਆ ਏ। ਜੋ ਬੀਜਿਆ ਉਹ ਵੱਢਣਾ ਵਾਰੀ ਸਭ ਦੀ ਆਉਂਦੀ ਆ, ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਬਣ ਜਾਂਦੇ ਉਹ ਕਿਸਮਤ ਕਰਮ ਕਮਾਏ ਜਿਹੜੇ ਨੇ, ਆਪਣੇ ਕਰਮਾਂ ਕਰਕੇ ਨਰਕ ਸੁਰਗ ਦੇ ਗੇੜੇ ਨੇ। ਆਪਣੇ ਕਰਮਾਂ ਕਰਕੇ ਨਰਕ ਸੁਰਗ ਦੇ ਗੇੜੇ ਨੇ। ਮੰਦਾ ਚੰਗਾ ਜਗ ਤੇ ਗੱਲ ਕਰਮਾਂ ਤੋਂ ਛਿੜਦੀ ਆ, ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ ਦੁਨੀਆ ਰੋਂਦੀ ਫਿਰਦੀ ਆ।
ਜਿਨ੍ਹਾਂ ਹਿਰਦੇ ਸਤਿਗੁਰ ਵਾਲਾ ਨਾਮ ਵਸਾਇਆ ਏ, ਉਹਨਾਂ ਦੁਨੀਆ ਜ਼ਿੰਦਗੀ ਦਾ ਸਭ ਭੇਦ ਜੋ ਪਾਇਆ ਏ। ਉਹਨਾਂ ਦੁਨੀਆ ਜ਼ਿੰਦਗੀ ਦਾ ਸਭ ਭੇਦ ਜੋ ਪਾਇਆ ਏ। ਜ਼ਿੰਦਗੀ ਤਾਂ ਮਨਦੀਪ ਗੁਰਮੁਖਾਂ ਵਾਲੀ ਧਿਰਦੀ ਆ। ਕਰਮਾਂ ਵਾਲੇ ਕਰਮਾਂ ਵਾਲੇ ਹੱਸਦੇ, ਦੁਨੀਆ ਰੋਂਦੀ ਫਿਰਦੀ ਆ। ਕਰਮਾਂ ਵਾਲੇ ਹੱਸਦੇ, ਦੁਨੀਆ ਰੋਂਦੀ ਫਿਰਦੀ ਆ।